ਤਾਂ ਇਆਲੀ ਸਾਹਿਬ, ਬਹੁਤ ਬਹੁਤ ਸਵਾਗਤ ਹੈ news18 ਦੇ ਜੀ। ਧੰਨਵਾਦ। ਕਿੱਦਾਂ ਦੇਖਦੇ ਪਏ ਆ, ਸਭ ਤੋਂ ਪਹਿਲਾਂ ਜਿਹੜੀ ਮੀਟਿੰਗ ਆ ਉਹਦਾ ਕਿੱਦਾਂ ਦਾ ਹੁੰਗਾਰਾ ਮਿਲਿਆ?
ਦੇਖੋ, ਲੋਕ ਨਾ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਪਿਆਰ ਕਰਦੇ ਆ। ਪਿਛਲੇ ਸਮੇਂ 'ਚ ਜੋ ਵੀ ਕਾਰਨ ਬਣੇ, ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਇਆ ਤੇ ਉਹਦੇ ਉਸ ਕਰਕੇ ਲੋਕਾਂ 'ਚ ਬੜੀ ਨਿਰਾਸ਼ਤਾ ਹੈਗੀ ਆ। ਦੋ ਦਸੰਬਰ ਨੂੰ ਜੋ ਹੁਕਮਨਾਮੇ ਜਾਰੀ ਹੋਏ, ਜੇ ਇਨ ਬਿਨ ਲਾਗੂ ਹੋ ਜਾਂਦੇ, ਮੇਰਾ ਖਿਆਲ ਆ ਤਾਂ ਲੋਕਾਂ ਨੂੰ ਇੱਕ ਲੱਗਿਆ ਸੀ ਵੀ ਰਾਹ ਪੱਧਰਾ ਹੋ ਗਿਆ ਸ਼੍ਰੋਮਣੀ ਅਕਾਲੀ ਦਲ ਦੀ ਮਜ਼ਬੂਤੀ ਦਾ, ਤੇ ਲੀਡਰਸ਼ਿਪ ਨੂੰ ਇੱਕ ਬਹੁਤ ਵਧੀਆ ਮੌਕਾ ਸੀਗਾ ਕਿ ਜੇ ਉਸ ਮੌਕੇ ਨੂੰ ਸੰਭਾਲ ਕੇ ਇੱਕ ਕਮੇਟੀ ਰਾਹੀਂ ਭਰਤੀ ਕਰਾਉਣੀ ਸੀ ਇਕੱਲੀ, ਅੱਗੇ ਜੋ ਚੋਣ ਕਰਨੀ ਡੈਲੀਗੇਟਸ ਨੇ ਕਰਨੀ ਸੀਗੀ। ਹੋ ਸਕਦਾ ਸੀ ਸੁਖਬੀਰ ਸਿੰਘ ਬਾਦਲ ਦੁਆਰਾ ਪ੍ਰਧਾਨ ਬਣ ਜਾਂਦੇ, ਤੇ ਲੇਕਿਨ ਉਹ ਜਿਹੜਾ ਇੱਕ ਵਾਦ ਵਿਵਾਦ ਖੜਾ ਹੋਇਆ ਕਮੇਟੀ ਦਾ, ਜੋ ਸਾਨੂੰ ਨਹੀਂ ਸੱਦਿਆ ਗਿਆ, ਇਸ ਘਰ ਬਹਿ ਗਏ ਸੀਗੇ। ਫਿਰ ਸਿੰਘ ਸਾਹਿਬਾਨ ਨੇ ਦੋ ਅਸਤੀਫਾ ਦੇ ਕੇ ਮੈਂਬਰ ਆਦੇਸ਼ ਦਿੱਤਾ ਸਾਨੂੰ ਕਿ ਇਹ ਪੰਜ ਮੈਂਬਰੀ ਕਮੇਟੀ ਆਪਣੀ ਕੰਮ ਸ਼ੁਰੂ ਕਰੇ। ਸੋ ਅਸੀਂ ਇਹ ਜਿਹੜਾ ਕਾਰਜ ਕਰ ਰਹੇ ਹਾਂ, ਇਹਦੇ ਨਾਲ ਲੋਕ ਜੁੜ ਰਹੇ ਨੇ, ਜਿਹੜੇ ਘਰ ਬੈਠੇ ਸੀ ਉਹ ਜੁੜ ਰਹੇ ਨੇ। ਸੋ ਸ਼੍ਰੋਮਣੀ ਅਕਾਲੀ ਦਲ ਨੂੰ ਚਾਹੀਦਾ ਜੀ ਲੀਡਰਸ਼ਿਪ ਨੂੰ ਕਿ ਪੰਜਾਬ ਤੇ ਪੰਥ ਦੇ ਭਲੇ ਦੇ ਲਈ ਤਿਆਗ ਦੀ ਭਾਵਨਾ ਦੇ ਨਾਲ ਇਹ ਸਾਰੇ ਜਿਹੜੇ ਜੁੜੇ ਨੇ ਉਹਨੂੰ ਨਾਲ ਜੋੜ ਕੇ ਆਉਣ ਵਾਲੇ ਸਮੇਂ 'ਚ ਅਸੀਂ ਪਾਰਟੀ ਨੂੰ ਮਜ਼ਬੂਤ ਕਰੀਏ ਅਤੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ।
ਪਰ ਇਆਲੀ ਸਾਹਿਬ, ਲੋਕਾਂ ਦੇ ਵਿੱਚ ਇੱਕ ਚੀਜ਼ ਨੂੰ ਲੈ ਕੇ ਬੜੀ ਕਨਫਿਊਜ਼ਨ ਹੈ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਮੈਂਬਰਸ਼ਿਪ ਲਈ ਜਾ ਰਹੀ ਹੈ ਇਸ ਵਕਤ, ਉਹਨਾਂ ਵੱਲੋਂ ਵੀ ਅੱਠ ਅਪ੍ਰੈਲ ਨੂੰ ਮੀਟਿੰਗ ਰੱਖ ਲਿੱਤੀ ਗਈ ਆ। ਦੂਸਰੇ ਪਾਸੇ ਤੁਹਾਨੂੰ ਜਿਹੜੀਆਂ ਡਿਊਟੀ ਲਗਾਈਆਂ ਗਈਆਂ, ਤੁਸੀਂ ਵੀ ਮੈਂਬਰਸ਼ਿਪ ਲੈ ਰਹੇ ਹੋ। ਕਿ ਇੱਕ ਪਾਰਟੀ ਦੇ ਵਿੱਚ ਦੋ ਜਗ੍ਹਾ ਤੇ ਮੈਂਬਰਸ਼ਿਪ ਹੋ ਰਹੀ ਹੈ ਤੇ ਅਲੱਗ-ਅਲੱਗ ਧੜਿਆਂ ਦੇ ਵੱਲੋਂ ਮੈਂਬਰਸ਼ਿਪ ਕੀਤੀ ਜਾ ਰਹੀ ਹੈ? ਕਿਉਂਕਿ ਲੋਕਾਂ ਨੂੰ ਇਸ ਚੀਜ਼ ਦੇ ਕਨਫਿਊਜ਼ਨ ਬੜੇ ਵੱਡੇ ਪੱਧਰ ਉੱਤੇ ਚੱਲਦਾ ਪਿਆ ਹੈ।
ਉਹ ਇਹ ਕਨਫਿਊਜ਼ਨ ਕੀਤੀ ਹੈ ਲੀਡਰਸ਼ਿਪ ਨੇ।
ਜੀ।
ਦੇਖੋ, ਇਹ ਪਾਰਟੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਬਣੀ ਆ ਤੇ ਸਾਡੇ ਲਈ ਸ਼੍ਰੀ ਅਕਾਲ ਤਖਤ ਸਾਹਿਬ ਸਰਵਉੱਚ ਆ।
ਜੀ,
ਇਲੈਕਸ਼ਨ ਕਮਿਸ਼ਨ ਤੋਂ ਜ਼ਿਆਦਾ ਸਾਡੀ ਇੰਪੋਰਟੈਂਸ ਸ਼੍ਰੀ ਅਕਾਲ ਤਖਤ ਸਾਹਿਬ ਦੀ ਆ। ਸੋ ਇਸ ਲਈ ਜੇ ਪਾਰਟੀ ਨੂੰ ਮੰਨਣਾ ਚਾਹੀਦਾ ਸੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ, ਤੇ ਉਹ ਮੰਨ ਲੈਂਦੇ ਤੇ ਦਿੱਕਤ ਆਉਣੀ ਨਹੀਂ ਸੀ। ਸੋ ਤੇ ਹੋਰ ਲੋਕ ਜਿਹੜੇ ਆ ਜੁੜ ਰਹੇ ਆ, ਜਿਹੜੇ ਉਹਨਾਂ ਨੇ ਵੀ ਕੁਛ ਸਹੀ ਢੰਗ ਨਾਲ ਜੋੜੇ ਆ, ਤੇ ਸਾਰੇ ਇਕੱਠੇ ਹੀ ਹੋਣੇ ਸੀਗੇ। ਤੇ ਅੱਜ ਵੀ ਅੱਜ ਵੀ ਹੋ ਜਾਣ, ਅੱਜ ਵੀ ਕੋਈ ਗੱਲ ਨਹੀਂ ਹੈਗੀ। ਜੋੜ ਤਾਂ ਅਸੀਂ ਪਾਰਟੀ ਨਾਲ ਹੀ ਰਹੇ ਆ ਨਾ, ਤੇ ਸਾਡਾ ਤਾਂ ਕੋਈ ਸਵਾਰਥ ਨਹੀਂ ਹੈਗਾ। ਸਾਡੇ ਤੋਂ ਕੀ ਚਾਹੁੰਦੇ ਆ? ਅਸੀਂ ਤਾਂ ਜੋ ਪੰਥ ਚਾਹੁੰਦਾ ਵਾ, ਲੀਡਰਸ਼ਿਪ ਕੋਈ ਚਾਹੁੰਦੀ ਆ, ਅਸੀਂ ਤਾਂ ਕੋਈ ਵੀ ਤਿਆਗ ਦੇਣ ਨੂੰ ਤਿਆਰ ਹੈਗੇ। ਤਿਆਗ ਦੀ ਕਿੱਥੇ ਲੋੜ ਆ, ਉਹ ਪਤਾ ਹੀ ਹੈ ਸਾਰਿਆਂ ਨੂੰ। ਸਾਡੀ ਝੁੰਦਾ ਕਮੇਟੀ ਦੇ ਵਿੱਚ ਵੀ ਇਹੀ ਗੱਲ ਆਈ ਸੀਗੀ। ਸੋ ਗੱਲ ਕੀ ਕਿ ਇਹ ਪਾਰਟੀ ਪੰਥ ਦੀ ਆ। ਮੇਰੀ ਲੀਡਰਸ਼ਿਪ ਨਾਲ ਬਹੁਤ ਨੇੜਤਾ ਰਹੀ ਆ, ਸੁਖਬੀਰ ਸਿੰਘ ਬਾਦਲ ਨਾਲ ਬਹੁਤ ਵਧੀਆ ਸੰਬੰਧ ਰਹੇ ਨੇ, ਬਿਲਕੁਲ ਰਹੇ ਆ।
ਤੁਸੀਂ ਤਾਂ ਭਰਾਵਾਂ ਵਾਂਗੂ ਇੱਕ ਦੂਜੇ ਨਾਲ ਵਰਤਦੇ ਰਹੇ।
ਲੇਕਿਨ ਅਸੀਂ ਦੇਖੋ ਆਪਣੇ ਨਾਲ ਲੜਨਾ ਵੀ ਹੁੰਦਾ, ਮਿਲ ਕੇ ਵੀ ਲੜਦੇ ਰਹੇ ਆ, ਅੰਦਰ ਬਹਿ ਕੇ ਵੀ ਲੜਦੇ ਰਹੇ ਆ। ਫਿਰ ਫੈਸਲਾ ਲੈ ਲਿਆ ਸੀ ਵੀ ਨਹੀਂ ਮੰਨਦੇ ਤਾਂ ਪਿੱਛੇ ਹੀ ਹਟ ਜਾਓ। ਮੇਰੇ ਕੋਲ ਰਸਤਾ ਸੀ ਰਾਜਨੀਤੀ ਛੱਡਣ ਤੋਂ ਬਿਨਾਂ ਕੋਈ ਰਸਤਾ ਹੀ ਨਹੀਂ ਸੀਗਾ, ਤੇ ਮੈਂ ਮਨ ਵੀ ਬਣਾ ਲਿਆ ਸੀਗਾ। ਪੌਣੇ ਤਿੰਨ ਸਾਲ ਹੋ ਗਏ। ਅਸੀਂ ਕਈ ਵਾਰ ਵੈਸੇ ਹੀ ਕਿਤੇ ਬੈਠਿਆਂ ਨੇ ਕਹਿ ਦੇਣਾ ਕੋਈ ਅਕਾਲ ਤਖਤ ਸਾਹਿਬ ਦਾ ਹੁਕਮ ਆ ਜਾਵੇ ਤਾਂ ਕਹਿ ਨਹੀਂ ਸਕਦੇ, ਨਹੀਂ ਨਹੀਂ ਉੱਥੋਂ ਹੁਕਮ ਆ ਗਿਆ। ਜੇ ਉਹ ਆਦੇਸ਼ ਨਹੀਂ ਮੰਨਦੇ ਤਾਂ ਮੈਂ ਨਹੀਂ ਸਕਦਾ ਕਿ ਆਉਣ ਵਾਲੀ ਨਸਲਾਂ ਸਾਨੂੰ ਮਾਫ ਕਰਨਗੀਆਂ ਕਦੇ।
ਇਆਲੀ ਸਾਹਿਬ, ਇੱਕ ਸਵਾਲ ਇੱਥੇ ਇਹ ਖੜਾ ਹੋ ਜਾਂਦਾ ਹੈ ਕਿ ਜੇ ਉਧਰੋਂ ਪ੍ਰਧਾਨ, ਜਿਹੜੇ ਕਾਰਜਕਾਰੀ ਪ੍ਰਧਾਨ ਨੇ, ਉਹ ਅਗਵਾਈ ਕਰਨਗੇ ਮੀਟਿੰਗ ਦੀ, ਨਵੀਂ ਗਵਰਨਰ ਕਮੇਟੀ ਉੱਥੇ ਬਣਾ ਦਿੱਤੀ ਜਾਵੇਗੀ, ਜੇ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਦੁਬਾਰਾ ਪ੍ਰਧਾਨ ਥਾਪੜ ਦਿੱਤਾ ਜਾਂਦਾ, ਫਿਰ ਜਿਹੜੀ ਇਹ ਇਸ ਵਕਤ ਭਰਤੀ ਮੁਹਿੰਮ ਚੱਲਦੀ ਪਈ ਆ, ਇਹਦੀ ਇੰਪੋਰਟੈਂਸ ਕੀ ਹੋਏਗੀ? ਕਿ ਨਵੀਂ ਪਾਰਟੀ ਖੜੀ ਕੀਤੀ ਜਾਵੇਗੀ ਜਾਂ ਜਿਹੜੀ ਉਹ ਬਣਾ ਦਿੱਤਾ ਜਾਏਗਾ ਜਦੋਂ ਪ੍ਰਧਾਨ ਮੰਨ ਲਓ, ਫਿਰ ਉਸ ਚੀਜ਼ ਨੂੰ ਕਿੱਦਾਂ ਤੁਸੀਂ ਦੇਖੋਗੇ?
ਸਾਡਾ ਕੋਈ ਵੀ ਨਵੀਂ ਪਾਰਟੀ ਦਾ ਕੋਈ ਮਕਸਦ ਨਹੀਂ ਹੈਗਾ। ਅਸੀਂ ਤਾਂ ਚਾਹੁੰਦੇ ਹਾਂ ਸਾਰੀ ਸੰਗਤ ਨੂੰ ਸ਼੍ਰੋਮਣੀ ਅਕਾਲੀ ਦਲ ਨਾਲ ਜੋੜ ਦਿੱਤਾ ਜਾਵੇ।
ਅੱਜ ਨਹੀਂ ਕੱਲ੍ਹ ਸਮਝ ਆਉਣੀ ਪੈਣੀ ਆ, ਸਮਝਣਾ ਹੀ ਪੈਣਾ। ਜਦੋਂ ਤੱਕ ਜੇ ਅਸੀਂ ਦੇਖੋ ਰਾਜਨੀਤੀ ਕੀ ਆ, ਅਸੀਂ ਲੋਕਾਂ ਤੇ ਪੋਲਿਟਿਕਸ ਕਰਨੀ ਆ ਨਾ, ਲੋਕਾਂ ਦਾ ਸਹਿਯੋਗ ਆ। ਜੇ ਲੋਕਾਂ ਦਾ ਸਹਿਯੋਗ ਨਹੀਂ, ਪ੍ਰਧਾਨ ਬਣੇ ਰਹੋ ਤੁਸੀਂ, ਉਹ ਐਸਜੀਪੀਸੀ 'ਚ ਕਲੀਅਰ ਹੋ ਜਾਊਗਾ, ਅਗਾਂਹ ਵਾਲੀ 'ਚ ਆਉਣੇ ਚੋਣਾਂ 'ਚ ਕਲੀਅਰ ਹੋ ਜਾਊਗਾ ਕਿ ਲੋਕ ਕੀ ਚਾਹੁੰਦੇ ਨੇ। ਸੋ ਲੇਕਿਨ ਮੈਂ ਚਾਹੁੰਦਾ ਵੀ ਪਾਰਟੀ ਨੂੰ ਗੁਰੂ ਮਹਾਰਾਜ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸਮੱਤ ਬਖਸ਼ਣ, ਸਾਨੂੰ ਵੀ ਸਮੱਤ ਬਖਸ਼ਣ ਤੇ ਸਾਰਾ ਕੁਝ ਇਕੱਠਾ ਹੋ ਕੇ ਸਹੀ ਢੰਗ ਨਾਲ ਪੰਥ ਦੀਆਂ ਭਾਵਨਾ ਅਨੁਸਾਰ ਇਹ ਪਾਰਟੀ ਅਗਵਾਈ ਕਰੇ।
ਇਹਨੂੰ ਸਭ ਜਿਹੜੇ ਲੋਕਾਂ ਦੇ ਨਾਲ ਵਿਚਾਰਕ ਮਤਭੇਦ ਹੋਏ ਨੇ, ਜੇਕਰ ਉਹ ਵੀ ਵਾਪਸ ਆਉਣਾ ਚਾਹੁੰਦੇ ਨੇ, ਦੁਬਾਰਾ ਮੈਂਬਰਸ਼ਿਪ ਲੈਂਦੇ ਨੇ, ਤੁਸੀਂ ਉਹਨਾਂ ਜੀ ਆਇਆਂ ਕਰੋਗੇ? ਮੈਂ ਸਾਫ਼ ਤੌਰ ਤੇ ਕਹਿੰਦਾ, ਵਿਰਸਾ ਸਿੰਘ ਵਲਟੋਹਾ ਨੂੰ ਵੀ ਵਾਲਾ ਜਿਹੜਾ ਐਪੀਸੋਡ ਹੋਇਆ ਸੀਗਾ, ਉਹ ਵੀ ਉਹਨਾਂ ਨੂੰ ਪਾਰਟੀ ਤੋਂ ਬਾਹਰ ਕਰ ਦਿੱਤਾ। ਜੇ ਉਹ ਵਾਪਸ ਆਉਣਾ ਚਾਹੁੰਦੇ ਨੇ ਜਾਂ ਕੁਝ ਅਜਿਹੇ ਕੁਝ ਹੋਰ ਵੀ ਹੋਣਗੇ ਬਥੇਰੇ ਜਿਹੜੇ ਆਉਣਾ ਚਾਹਣਗੇ, ਤੁਸੀਂ ਉਹਨਾਂ ਉਹਨਾਂ ਨੂੰ ਕਿੱਦਾਂ ਦੇਖੋਗੇ?
ਸਾਡਾ ਤਾਂ ਅਸੀਂ ਸਿਰਫ ਮੈਂਬਰ ਬਣਾ ਸਕਦੇ ਹਾਂ, ਉਹਨਾਂ ਨੂੰ ਲੈ ਕੇ ਆਉਣਾ ਜਿੱਥੋਂ ਫੈਸਲੇ ਹੋਏ ਨੇ ਉਹ ਤਾਂ ਵੱਡੀਆਂ ਗੱਲਾਂ ਨੇ। ਅਸੀਂ ਤਾਂ ਉਹਦੇ ਵਿੱਚ ਸਾਡਾ ਤਾਂ ਕੋਈ ਲੈਵਲ ਹੀ ਨਹੀਂ ਹੈਗਾ। ਸੋ ਉਹਦਾ ਇੱਕ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਨੇ, ਸਿੰਘ ਸਾਹਿਬਾਨ ਦੇ ਫੈਸਲੇ ਨੇ, ਉਹ ਤਾਂ ਉਹਨਾਂ ਨੇ ਕਰਨੇ ਨੇ। ਤੇ ਲੇਕਿਨ ਅਸੀਂ ਤਾਂ ਹਰੇਕ ਨੂੰ ਕਹਿੰਦੇ ਹਰ ਇੱਕ ਮੈਂਬਰ ਬਣੇ, ਹਰ ਇੱਕ ਪੰਜਾਬੀ ਮੈਂਬਰ ਬਣੇ, ਕੋਈ ਵੀ ਬਣੇ। ਤੇ ਲੇਕਿਨ ਇਹ ਅਸੀਂ ਕੋਈ ਇਹ ਤਾਂ ਹੈ ਨਹੀਂ ਵੀ ਮੈਂ ਕੋਈ ਪ੍ਰਧਾਨਗੀ ਦਾ ਕੈਂਡੀਡੇਟ ਹਾਂ, ਮੈਂ ਤਾਂ ਕੁਝ ਵੀ ਨਹੀਂ ਹੈਗਾ। ਅਸੀਂ ਤਾਂ ਅਸੀਂ ਤਾਂ ਜਿੰਨਾ ਕੁ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੇ ਦੇ ਦਿੱਤਾ, ਅਸੀਂ ਸਾਰੀ ਉਮਰ ਬਿਨਾਂ ਅਹੁਦਾ ਲਏ ਵੀ ਇਹਦੀ ਸੇਵਾ ਕਰ ਲਈਏ ਨਾ, ਤਾਂ ਅਸੀਂ ਉਹ ਪਾਰਟੀ ਦਾ ਕਰਜ਼ ਨਹੀਂ ਲਾਹ ਸਕਦੇ।
ਪਰ ਇਹ ਸਭ ਸੁਭਾਵਿਕ ਜਿਹੀ ਗੱਲ ਆ, ਜਿਸ ਹਿਸਾਬ ਦੇ ਨਾਲ ਤੁਸੀਂ ਪੰਜਾਬ ਦੇ ਵਿੱਚ ਵਿਚਰ ਰਹੇ ਹੋ, ਜਿਹੜੀ ਕੈਂਪੇਨ ਨੂੰ ਲੈ ਕੇ ਤੁਸੀਂ ਚੱਲਦੇ ਪਏ ਹੋ, ਤੁਸੀਂ ਵੱਡੇ ਪੱਧਰ ਦੇ ਉੱਤੇ ਚਿਹਰਾ ਬਣ ਕੇ ਨਿਕਲ ਰਹੇ ਹੋ ਉਸ ਚੀਜ਼ ਦੇ ਉੱਤੇ, ਜੇਕਰ ਪਾਰਟੀ ਦੇ ਜਿਹੜੇ ਇਹੀ ਨੁਮਾਇੰਦੇ ਆ ਉਹਨਾਂ ਵੱਲੋਂ ਤੁਹਾਨੂੰ ਵੀ ਅੱਗੇ ਕਰ ਦਿੱਤਾ ਗਿਆ, ਫਿਰ ਤੁਸੀਂ ਉਸ ਚੀਜ਼ ਨੂੰ ਕਿੱਦਾਂ ਦੇਖੋਗੇ? ਕਿਉਂਕਿ ਦੂਸਰੇ ਪਾਸੇ ਜਿਹੜੀ ਅੱਠ ਅਪ੍ਰੈਲ ਦੀ ਮੀਟਿੰਗ ਆ, ਉਹ ਹੁਣ ਭਵਿੱਖ ਦੇ ਗਰਭ ਦੇ ਵਿੱਚ ਹੈਗਾ ਕਿ ਉੱਥੇ ਕੀ ਹੋਏਗਾ ਜਾਂ ਕੀ ਨਹੀਂ ਹੋਏਗਾ, ਫਿਰ ਕਲੈਸ਼ਸ ਆਫ ਫੇਸਿਸ ਨਹੀਂ ਹੋ ਜਾਏਗਾ?
ਦੇਖੋ, ਮੈਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਨਹੀਂ ਬਣਨਾ ਚਾਹੁੰਦਾ, ਇਹ ਮੇਰੇ ਇੱਕ ਮਨ ਦੀ ਮੇਰੀ ਸੋਚ ਹੈਗੀ ਆ ਨਾ। ਲੇਕਿਨ ਅੱਗੇ ਹੋਣਾ ਕੀ ਚਾਹੀਦਾ ਨਾ, ਕਿੱਦਾਂ ਦੇ ਪ੍ਰਧਾਨ ਹੋਣੇ ਚਾਹੀਦੇ ਨੇ। ਪ੍ਰਧਾਨ ਹੀ ਥੋੜ੍ਹੀ ਸਾਰਾ ਕੁਛ ਆ, ਮੈਂ ਤਾਂ ਲੈ ਕੇ ਨਹੀਂ ਸਮਝਦਾ ਆਪਣੇ ਆਪ ਨੂੰ। ਜੋ ਪੰਥ ਦੀਆਂ ਭਾਵਨਾਵਾਂ ਅਨੁਸਾਰ ਜਾਂ ਸਾਡਾ ਸੰਵਿਧਾਨ ਜੋ ਸਾਡਾ ਸ਼੍ਰੋਮਣੀ ਅਕਾਲੀ ਦਲ ਦਾ ਹੈਗਾ, ਸਿਧਾਂਤ ਨੇ ਜਿਹੜੇ, ਉਹਦੇ ਮੁਤਾਬਕ ਕਿੱਦਾਂ ਦਾ ਪ੍ਰਧਾਨ ਹੋਣਾ ਚਾਹੀਦਾ। ਹੋਰ ਅਸੀਂ ਕੀ ਸੁਖਬੀਰ ਸਿੰਘ ਬਾਦਲ ਨਾਲ ਕਿਉਂ ਲੜਦੇ ਰਹੇ ਹਾਂ? ਉਹਨਾਂ ਨੂੰ ਲਾਹ ਲਓ, ਮੈਨੂੰ ਬਣਾ ਲਓ, ਫਰਕ ਹੀ ਰਹਿ ਗਿਆ, ਸਮਝੇਗਾ? ਫਿਰ ਤਾਂ ਉਹੀ ਗੱਲ ਆ ਗਈ ਨਾ। ਗੱਲ ਕੀ ਪੰਥ ਕੀ ਚਾਹੁੰਦਾ ਵਾ, ਇਹਦੇ ਵਿੱਚ ਜਿਹੜੀ ਇਹ ਪਾਰਟੀ ਕਿਸੇ ਨਿੱਜੀ ਵਿਅਕਤੀ ਦੀ ਨਹੀਂ ਹੈਗੀ, ਇਹ ਪਾਰਟੀ ਪੰਥ ਦੀ ਆ। ਇਹਦੇ ਵਿੱਚ ਇੱਕ ਵਿਅਕਤੀ ਡਿਕਟੇਟਰ ਨਹੀਂ ਹੋ ਸਕਦਾ, ਚਾਹੇ ਕੋਈ ਵੀ ਆ, ਚਾਹੇ ਅੱਜ ਆ ਚਾਹੇ ਕੱਲ੍ਹ ਨੂੰ, ਸਾਡੇ ਵਰਗਾ ਵੀ ਨਹੀਂ ਹੋ ਸਕਦਾ। ਜੇ ਸਾਡੀ ਕੋਈ ਮਰਜ਼ੀ ਚੱਲੀ, ਇਹ ਕਮੇਟੀ ਦੀ ਮਰਜ਼ੀ ਚੱਲੀ, ਤਾਂ ਅਸੀਂ ਚਾਹੁੰਦੇ ਹਾਂ ਵੀ ਅਸੀਂ ਆਉਣ ਵਾਲੀਆਂ ਪੀੜ੍ਹੀਆਂ ਲਈ ਕੁਛ ਕਰਕੇ ਜਾਈਏ, ਵੀ ਆਉਣ ਵਾਲੀਆਂ ਪੀੜ੍ਹੀਆਂ ਇਸ ਪਾਰਟੀ ਨੂੰ ਚਲਾਉਣ, ਸਾਡੇ ਨੌਜਵਾਨ ਆਉਣ ਵਾਲੇ ਬੱਚੇ ਸਾਡੇ ਚਲਾਉਣ ਤੇ ਇਹ ਸਹੀ ਪ੍ਰਿੰਸੀਪਲ ਤੇ ਚੱਲੇ, ਕੋਈ ਵਿਅਕਤੀ ਵਿਸ਼ੇਸ਼ ਉਹ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਨਾ ਕਰੇ। ਸਾਡੀ ਤਾਂ ਕੋਸ਼ਿਸ਼ ਇਹ ਹੈ, ਬਾਕੀ ਅਸੀਂ ਹੋ ਸਕਦਾ ਕਾਮਯਾਬ ਹੋਈਏ, ਹੋ ਸਕਦਾ ਨਾ ਹੋਈਏ।
ਅੱਛਾ, ਆਖਰੀ ਸਵਾਲ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਮ ਦੇ ਨਾਲ ਹੁਣ ਜਾਣਿਆ ਜਾਂਦਾ ਹੈ, ਤੁਸੀਂ ਕੀ ਚਾਹੁੰਦੇ ਵੀ ਸ਼੍ਰੋਮਣੀ ਅਕਾਲੀ ਦਲ ਜਿਸ ਤਰ੍ਹਾਂ ਪਹਿਲਾਂ ਆਪਣੇ ਨਾਮ ਦੇ ਨਾਲ ਜਾਣਿਆ ਜਾਂਦਾ ਸੀਗਾ, ਇੱਕ ਪਰਿਵਾਰ ਦਾ ਜਾਂ ਪਿੰਡ ਦਾ ਨਾਮ, ਉਹਦੇ ਪਿੱਛੋਂ ਹਟਾ ਕੇ ਤੁਸੀਂ ਚਾਹੁੰਦੇ ਕਿ ਉਹ ਲੈਗੇਸੀ ਨੂੰ ਦੁਬਾਰਾ ਖੜਾ ਕੀਤਾ ਜਾਵੇ?
ਸੀ ਸ਼੍ਰੋਮਣੀ ਅਕਾਲੀ ਦਲ ਸੀ, ਹੈ ਤੇ ਰਹੇਗਾ। ਠੀਕ ਆ, ਉਹ ਲੰਬਾ ਸਮਾਂ ਉਹਨਾਂ ਨੇ ਅਗਵਾਈ ਕੀਤੀ ਕਰਕੇ ਉਹ ਨਾਲ ਜੋੜ ਦਿੱਤਾ ਗਿਆ, ਨਾਮ ਤੱਕ ਤਾਂ ਜੁੜਦਾ ਹੀ ਨਹੀਂ ਹੈਗਾ। ਠੀਕ ਆ, ਜਦੋਂ ਤੁਸੀਂ ਲੰਬਾ ਸਮਾਂ ਕੰਮ ਕਰਦੇ ਹੋ, ਤੁਸੀਂ ਚੰਗੇ ਕੰਮ ਦੇ ਨਾਲ ਤੁਹਾਨੂੰ ਗਲਤੀਆਂ ਵੀ ਹੁੰਦੀਆਂ ਨੇ, ਉਹ ਗਲਤੀਆਂ ਦਾ ਅਹਿਸਾਸ ਕਰ ਲੈਣਾ, ਸਮੇਂ ਦੀ ਨਜ਼ਾਕਤ ਨਜ਼ਾਕਤ ਨੂੰ ਸਮਝ ਲੈਣਾ, ਕੁਝ ਸਮਾਂ ਪਿੱਛੇ ਹਟ ਜਾਣਾ, ਬਹੁਤ ਕਾਰਨ ਨੇ ਰਾਜਨੀਤੀ ਦੇ ਕਾਰਨ ਕੀ ਉਹਨੂੰ ਅਸੀਂ ਹੋਰ ਕੀ ਸਮਝਾਉਂਦੇ ਸੀਗੇ, ਲੇਕਿਨ ਉਹ ਨਹੀਂ ਉਹਨਾਂ ਨੂੰ ਹੋ ਸਕਦਾ ਉਹ ਸਾਡੇ ਨਾਲੋਂ ਜ਼ਿਆਦਾ ਸਿਆਣੇ ਹੋਣ।
ਅੱਛਾ, ਜ਼ਾਤੀ ਤੌਰ ਤੇ ਤੁਹਾਡੀ ਕਿੰਨੀ ਕੁ ਮੀਟਿੰਗਸ ਹੋਈਆਂ ਇਹਨਾਂ ਮੁੱਦਿਆਂ ਨੂੰ ਲੈ ਕੇ ਉਹਨਾਂ ਦੇ ਨਾਲ? ਕਿਉਂਕਿ ਨੇੜ ਤਾਂ ਤੁਹਾਡੇ ਸੁਭਾਵਿਕ ਸੀ ਕਿ ਤੁਹਾਡੇ ਨਾਲ ਹਰੇਕ ਚੀਜ਼ ਉਹਨਾਂ ਦੀ ਸ਼ੇਅਰ ਹੁੰਦੀ ਸੀ, ਖਾਣਾ ਪੀਣ ਤੋਂ ਲੈ ਕੇ ਕਈ ਵਾਰ ਮੀਡੀਆ ਬਾਈਟਸ ਵੀ ਤੁਸੀਂ ਇਕੱਠੇ ਹੀ ਦਿੰਦੇ ਹੁੰਦੇ ਸੀਗੇ।
ਮੇਰਾ ਖਿਆਲ ਆ ਵੀ ਪਿਛਲੇ ਤਿੰਨ ਸਾਲਾਂ ਦੇ ਵਿੱਚ ਸੱਤ ਅੱਠ ਮੀਟਿੰਗਾਂ ਹੋਈਆਂ ਹੋਣਗੀਆਂ। ਹਾਂ, ਪਰਸਨਲੀ ਮੈਨੂੰ ਜਦੋਂ ਵੀ ਕਹਿੰਦੇ ਸੀ, ਮੈਂ ਅੱਜ ਮੈਂ ਚਲੇ ਜਾਂਦਾ ਸੀਗਾ ਤੇ ਬਹਿ ਕੇ ਵਿਚਾਰਾਂ ਵੀ ਹੁੰਦੀਆਂ ਸੀ ਘੰਟਾ ਘੰਟਾ, ਦੋ ਦੋ ਘੰਟੇ। ਸੋ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਵੀ ਜੇ ਚੰਗਾ ਜੇ ਨਹੀਂ ਤੂੰ ਮੇਰੇ ਨਾਲ ਸਹਿਮਤ ਹੈਗਾ, ਤੂੰ ਮੈਨੂੰ ਲਾਹੁਣ ਲਈ ਮੋਹਰਾ ਨਹੀਂ ਬਣਨਾ। ਮੈਂ ਉੱਤੇ ਵੀ ਪਹਿਰਾ ਦਿੱਤਾ, ਮੈਂ ਪੈਸੇ ਵੀ ਘਰ ਬਹਿ ਗਿਆ ਸੀਗਾ। ਜਦੋਂ ਸੁਧਾਰ ਲਹਿਰ ਬਣੀ ਤੇ ਇਹ ਮੇਰੇ ਕੋਲ ਆਏ, ਮੈਨੂੰ ਕਹਿ ਤਾ, ਮੈਂ ਨਹੀਂ, ਇਹ ਵੀ ਮੇਰੇ ਵਾਅਦਾ ਕੀਤਾ ਹੋਇਆ। ਪਰ ਜਦੋਂ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਆਉਂਦਾ ਤੇ ਉਹ ਦੇਖੋ ਉਹਦੇ ਲਈ ਤਾਂ ਉਹ ਉੱਥੋਂ ਬਾਗੀ ਨਹੀਂ ਹੋ ਸਕਦੇ। ਦੇਖੋ, ਆਉਣ ਵਾਲੀਆਂ ਪੀੜ੍ਹੀਆਂ ਨੂੰ ਅਸੀਂ ਵੀ ਜਵਾਬਦੇਹ ਹਾਂ ਕਿ ਤੁਸੀਂ ਉਦੋਂ ਅਕਾਲੀ ਦਲ ਦੇ ਵਿੱਚ ਸੀਗੇ, ਤੁਸੀਂ ਉਦੋਂ ਇਕੱਲੇ ਇੱਕ as a Sikh member M L A ਸੀਗੇ ਤੇ ਤੁਸੀਂ ਕੀ ਕੀਤਾ? ਤੁਸੀਂ ਖੜੇ, ਤੁਸੀਂ ਸਹੀ ਨੂੰ ਸਹੀ ਕਿਹਾ। ਸੋ ਅਸੀਂ ਆਪਦਾ ਫਰਜ਼ ਨਿਭਾ ਰਹੇ ਹਾਂ, ਗਾਂਹ ਤਾਂ ਹੀ ਨਹੀਂ ਜਿੱਧਰ ਮਰਜ਼ੀ ਗੱਲ ਜਾਵੇ।
ਅੱਛਾ, ਇਹ ਲਈ ਜਦੋਂ ਹੁਣ ਲਾਸਟ ਫੇਜ਼ ਆ, ਮੈਂਬਰਸ਼ਿਪ ਹੋ ਜਾਏਗੀ ਸਾਰਿਆਂ ਦੀ, ਨੰਬਰ ਆਣੇ ਸ਼ੁਰੂ ਹੋ ਗਏ ਨੇ, ਕੋਈ ਕਹਿੰਦਾ ਵੀਹ ਲੱਖ ਹੋ ਗਿਆ, ਪੱਚੀ ਲੱਖ ਹੋ ਗਿਆ, ਇਸ ਤੋਂ ਇਸ ਤਰ੍ਹਾਂ ਦੀ ਹੁਣ ਗੱਲਾਂ ਸ਼ੁਰੂ ਹੋ ਗਈਆਂ ਨੇ। ਤੁਹਾਡੇ ਵੱਲੋਂ ਵੀ ਮੈਂਬਰਸ਼ਿਪ ਲਗਾਤਾਰ ਜਾਰੀ ਆ, ਅਕਾਊਂਟੇਬਿਲਟੀ ਕਿਸ ਤਰ੍ਹਾਂ ਇਹਨੂੰ ਤੈਅ ਕੀਤਾ ਜਾਵੇਗਾ ਸਾਰੀ ਚੀਜ਼ ਨੂੰ ਲੈ ਕੇ, ਜਦੋਂ ਤੁਸੀਂ ਆਪਣੇ ਇੱਕ ਮੈਂਬਰਸ਼ਿਪ ਦਾ ਉੱਥੇ ਪੋਰਟਫੋਲੀਓ ਪੇਸ਼ ਕਰੋਗੇ, ਇੱਧਰ ਇਹ ਆਪਣੀ ਪਾਰਟੀ ਦੇ ਵਿੱਚ ਪੇਸ਼ ਕਰਨਗੇ, ਚਿਹਰਾ ਕਿਹੜਾ ਹੋਏਗਾ? ਲੋਕਾਂ 'ਚ ਕਨਫਿਊਜ਼ਨ ਇਸੇ ਚੀਜ਼ ਨੂੰ ਲੈ ਕੇ ਹੈਗਾ ਹੈ। ਅਕਾਲੀ ਦਲ ਮਤਲਬ ਅਕਾਲੀ ਦਲ, ਤੁਸੀਂ ਕਿਹਾ ਅਕਾਲੀ ਦਲ ਬਾਦਲ, ਜਦੋਂ ਲਗਾਤਾਰ ਕੰਮ ਕਰਦੇ ਰਹੇ ਤਾਂ ਬਾਦਲ ਨਾਮ ਪਿੱਛੇ ਪੈ ਗਿਆ ਅਕਾਲੀ ਦਲ ਨੂੰ ਲੈ ਕੇ।
ਕੁਛ ਗੱਲਾਂ ਪੰਥ ਦੇ ਹਵਾਲੇ ਨੇ, ਕੁਛ ਗੱਲਾਂ ਦਾ ਫੈਸਲਾ ਪੰਥ ਨੇ ਕਰਨਾ ਵਾ, ਸਮਾਂ ਆਉਣ ਤੇ ਪੰਥ ਆਪੇ ਹੀ ਫੈਸਲੇ ਕਰ ਦੂਗਾ। ਪਰ ਉਹਦੇ ਵਿੱਚ ਸਾਨੂੰ ਕੋਈ ਸਵਾਰਥ ਨਹੀਂ, ਅਸੀਂ ਕੋਈ ਕੈਂਡੀਡੇਟ ਨਹੀਂ ਕਿਸੇ ਚੀਜ਼ ਦੇ ਵੀ, ਨਾ ਕਿਸੇ ਪ੍ਰਧਾਨਗੀ ਦੇ, ਨਾ ਹੋਰ ਕਿਸੇ ਦੇ। ਸਾਨੂੰ ਤਾਂ ਜੇ ਹੁਕਮ ਹੋ ਜਾਵੇ ਨਾ ਵਰਕਰਾਂ ਵੱਲੋਂ ਵੀ ਤੂੰ ਆਹ ਚੋਣ ਨਹੀਂ ਲੜਨੀ, ਆਪਾਂ ਉਹ ਵੀ ਮਨਜ਼ੂਰ ਆ। ਜੋ ਵੀ ਹੁਕਮ ਆ, ਇੱਥੇ ਤਾਂ ਲੀਡਰਸ਼ਿਪ ਨੂੰ ਬੜੀਆਂ ਮਿੰਨਤਾਂ ਕਰ ਚੁੱਕੇ ਨੇ, ਨੇੜੇ ਰਹਿ ਕੇ ਸਾਰੇ ਜਾ ਕੇ ਕਹਿ ਚੁੱਕੇ ਨੇ, ਨਹੀਂ ਮੰਨੀ ਜਾ ਰਹੀ, ਤਰਾਸਦੀ ਆ। ਕੱਲ੍ਹ ਮੈਨੂੰ ਅੱਜ ਮੇਰੀ ਬਹੁਤ ਨਜ਼ਦੀਕੀ ਕਿਸੇ ਪ੍ਰਧਾਨ ਜੀ ਦੇ ਕਿਸੇ ਆਗੂ ਨਾਲ ਗੱਲ ਹੋਈ, ਮੈਂ ਕਹਿੰਦਾ ਉਹਦੇ ਇੰਨਾ ਕੁ ਭਾਵੁਕ ਸੀਗਾ ਬੰਦਾ, ਕਹਿੰਦਾ ਅਸੀਂ ਬੜਾ ਕੁਛ ਕੀਤਾ ਇਸ ਵਿਅਕਤੀ ਲਈ, ਸਾਡੀ ਵੀ ਨਹੀਂ ਮੰਨ ਰਹੇ। ਸੋ ਮੰਨ ਲੈਣੀ ਚਾਹੀਦੀ ਆ, ਮੰਨ ਲੈਣੀ ਚਾਹੀਦੀ ਆ ਜੀ ਲੋਕਾਂ ਦੀ, ਇਕੱਲਾ ਬੰਦਾ ਵੱਡਾ ਨਹੀਂ ਹੋ ਸਕਦਾ।
ਮਤਲਬ ਕਿ ਇੱਕ ਵਿਅਕਤੀ ਵਿਸ਼ੇਸ਼ ਕਰਕੇ ਹਾਲਾਤ ਪੈਦਾ ਹੋ ਗਏ।